ਸਾਰਾ ਬਸ ਫਿਰ ਹੋਊਗਾ ਯਾਰ ਹਨੋ ਭਾਈ ਆ ਗੁੰਡਾ ਕਰ ਦਿਆ ਨਪਨ ਨਪਨ ਪਰ ਨਾ ਬੈਠਾ ਪੇ ਖੜੇ ਐ ਇਸ ਵੇਲੇ ਤਹੀ ਪਟਿਆਰਿਆਂ ਆ ਰਹੇ ਸੀਗੇ ਰਾਹ ਦੇ ਕਿਨਾਰੇੋਂ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਗਾਲਾਂ ਕੱਢ ਕੇ ਗੱਡੀ ਭੱਜੀ ਆ ਅਸੀਂ ਉਹਦਾ ਗੱਡੀ ਦਾ ਮਗਰਾ ਕੀਤਾ ਉਹ ਗੱਡੀ ਚਲੀ ਗਈ ਆ ਸੀਆਈ ਦੇ ਬੱਚਾ ਲੈ ਉਹਨੇ ਆਪਣੇ ਹਢਾਏ ਚਲੇ ਗਏ ਚੌਂਕੀ 'ਚ ਕਹਿੰਦੇ ਅਸੀਂ ਪੁਲਿਸ ਮੁਲਾਜ਼ਮਾਂ ਮੈਂ ਚਲੋ ਅੰਦਰ ਚੱਲ ਵੜਦੇ ਆ ਥੋੜੀ ਦਾਰੂ ਪੀਤੀ ਹੋਇਆ ਡੱਕੇ ਹੋਇਆ ਦਾਰੂ ਦੇ ਦੋਨੇ ਅੰਦਰ ਗਈਦਾ ਭਾਈ ਸਾਡੇ ਗਾਹਾਂ ਗਿਆ ਤੋਂ ਅੰਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜਾਂ ਸਬੀਰ ਸਿੰਘ ਵੀ ਦਾਰੂ ਪੀਤੀ ਸੀ ਤੇ ਪੁਲਿਸ ਵਾਲੇ ਸਾਰੇ ਸਾਡੇ ਗਲ ਪੈ ਗਏ ਆ ਆ ਹਾਲਾਤ ਹੈ ਇੱਕ ਇੱਕ ਆਮ ਬੰਦੇ ਨਾਲ ਇਹ ਕੀ ਆ ਹਾਂਜੀ ਭਾਈ ਇਹ ਕਾਹਦਾ ਕੱਢ ਨੂੰ ਕੱਢਦੇ ਖਬਰਾਂ ਕੀ ਪਾਹੋਂਗੇ ਯਾਰ ਆਜੋ ਵੀ ਯਾਰ ਆ ਆ ਠੱਕੇ ਚਾਈ ਆ ਗੁੰਡਾ ਕਰਦੀ ਆ ਉੱਥੇ ਬਲਵਿੰਦਰ ਸਿੰਘ ਹੌਲਦਾਰ ਇੱਕ ਡਿਊਟੀ ਅਫਸਰ ਤੇ ਸਰਜੀਤ ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਭੱਜਿਆ ਗੱਡੀ 'ਚ ਗੱਡੀ ਮਾਰ ਕੇ ਭੱਜਿਆ ਪੁਲਿਸ ਮੁਲਾਜ਼ਮਾ ਸਾਰੀ ਪੁਲਿਸ ਦੀ ਦਰੂ ਕੀਤੇ ਰਾਤ ਨੂੰ ਸਾਡੇ ਗਲ ਪਏ ਆ ਠੱਕੇ ਮਾਰੇ ਗਾਲ ਫੜੇ ਫੋਨ ਖੋਇਆ ਸਾਡੇ ਮੁਲਾਜ਼ਮਾਂ ਤੋਂ ਆ ਨਾਲ ਮੇਰੇ ਸਿਕਿਉਰਿਟੀ ਵਾਲੇ ਦੋ ਇਹਨਾਂ ਨੂੰ ਵੀ ਠੱਕੇ ਮਾਰੇ ਗਏ ਆ ਇੱਥੇ ਯਾਰ ਕੋਈ ਹੈ ਬੰਦਾ ਸੁਰੱਖਿਅਤ ਬਣਾ ਦੱਸੋ ਆ ਤਾਂ ਕੈਸਾ ਆ ਗੁੰਡਾ ਕਰਦੀ ਆ ਰਾਜ ਆ ਕਿਤੇ ਪੁਲਿਸ ਚੱਕ ਕੇ ਪੁਲਿਸ ਰਾਸਥਾਨੇ ਵਿੱਚ ਬੰਦੇ ਮਾਰ ਦਿੰਦੀ ਆ ਕੁੱਟ ਮਾਰ ਕਰਕੇ ਗਰਾਂਟ ਲਾ ਕੇ ਕਿਤੇ ਹੁਣ ਆ ਸਾਨੂੰ ਕੱਬੇ ਜਾਂਦੇ ਫਿਰ ਘੇਰ ਲਿਆ ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਆਇਆ ਕਰਤਾ ਜੀ ਐ ਕਰਤਾ ਜੀ ਬੰਦੇ ਨੂੰ ਗਾਲਾਂ ਕੱਢ ਕੇ ਭੱਜਿਆ ਮੰਗ ਰਸੀ ਗੱਡੀ ਲਾਈ ਆ ਗਾਲਾਂ ਕੱਢੀਆਂ ਗੱਡੀ 'ਚ ਗੱਡੀ ਮਾਰਦੇ ਪਰ ਜਦੋਂ ਚੌਂਕੀ 'ਚ ਲਾਈ ਆ ਗੱਡੀ ਆਪਣੇ ਘੰਡਿਆਏ ਉੱਥੇ ਚੌਂਕੀ 'ਚ ਕਿਹੜੇ ਜੀ ਮੁਲਾਜ਼ਮਾਂ ਆ ਚਲੋ ਅਸੀਂ ਰਖਾ ਲਿਖਾਉਨੇ ਆ ਅਸੀਂ ਐਸਐਸਪੀ ਦੇ ਧਿਆਨ ਚ ਬਰਨਾਲੇ ਦੇ ਐਸਪੀ ਡੀ ਬਰਨਾਲੇ ਦੇ ਡੀਐਸਪੀ ਦੇ ਸੀਐਮ ਚ ਸਰ ਸਭ ਧਿਆਨ ਚ ਲਿਆ ਦੋ ਤੁਹਾਡੇ ਮੁਲਾਜ਼ਮਾਂ ਨੇ ਸਰ ਨਾਲ ਆ ਕੀਤਾ ਆ ਦੇਖੋ ਇੱਥੇ ਕੋਈ ਬੰਦਾ ਤੁਸੀਂ ਲੱਗਦਾ ਵੀ ਆਮ ਬੰਦਾ ਇੱਥੇ ਸੜਕ ਤੇ ਲੱਗਦਾ ਸੁਰੱਖਿਅਤ ਹੈਗਾ ਯਾਰ ਅਸ ਮੈਂ ਹੁਣ ਕਹਿੰਦਾ ਮੈਂ ਜੀਜੀਪੀ ਪੰਜਾਬ ਨੂੰ ਕਹਿੰਦਾ ਵੀ ਇੰਢਿਆ ਆ ਚੌਂਕੀ ਦਾ ਹੁਣ ਮੁਲਾਜ਼ਮਾ ਕਰਾਇਆ ਜਾਵੇ ਸਾਰੇ ਟੱਕੇ ਹੋਏ ਅੰਦਰ ਬੋਲਣਾ ਪੰਗਾ ਖਰਾਬ ਦੀਆਂ ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ ਕੁਝ ਦੁਖੀ ਬੰਦਾ ਕੁਝ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ। ਤਾਂ ਉੱਥੇ ਸਾਰਾ ਮੁਲਾਜ਼ਮ ਧੱਕੇ ਹੋਇਆ। ਵੀਡੀਓ ਬਣਾਉਣ ਲੱਗੇ ਮੋਬਾਈਲ ਖੋਲੇ। ਮੋਬਾਈਲ ਖੋਣ ਲਾ ਕੇ ਸਾਡੇ ਉੱਥੇ ਆ ਮੁੰਡਿਆ ਔਕਾ ਦਾ ਗੱਲ ਫੜ ਲੈ ਕਿਨੇ ਆ ਕੇ ਮਦਰੋਂ ਆਹ ਮੁਲਾਜ਼ਮਾਂ ਨੂੰ ਧੱਕੇ ਮਾਰੇ। ਖਾਇਗਾ ਕੋਈ ਅੰਨਾ ਰਾਜ ਆ ਯਾਰ ਗੁੰਡਾ ਰਾਜ ਹੋਇਆ ਪਿਆ ਯਾਰ ਕਮਾਲ ਹੋ ਗਈ ਯਾਰ। ਮੈਂ ਨਹੀਂ ਕੋਈ ਸੁਣਵਾਈ ਹੈ ਨਹੀਂ ਇੱਥੇ। ਕਲਰਾਮ ਨੂੰ ਉਹਦੇ ਮੈਦਖਲ ਲਿਖਾਤੀ। ਐਸਐਸਪੀ ਦਾ ਮੈਦ ਧਿਆਨ ਦੇ ਲਿਆਦਾ। ਕਿ ਆਹ ਹਰਨਾ ਘਟਨਾ ਉਹ ਹੀ ਪਟਿਆਲਾ ਦੀ ਬਾਪ ਸਾਰੇ ਸੀਗੇ। ਆਹ ਨਾ ਆਪਾਂ ਕੀਰデア ਵੀ ਆ ਜਾਓ ਜੀ ਬਲਾਦੀ ਮਾਉਂਦੇ ਆ ਜੀ ਦੱਸੋ ਜੀ ਆਡਾ ਕੀ ਕਸੂਰ ਆ ਇਹ ਚ